ਸਸਿ ਗੱਲ ਜੀ ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਸੋ ਲੋ ਜੀ ਅੱਜ ਆਪਾਂ ਪਹੁੰਚੇ ਸੀਗੇ ਪਿੰਡ ਪੱਖੋਕਲਾ ਜਿਲ੍ਹਾ ਬਰਨਾਲਾ ਦੇ ਵਿੱਚ ਜੀ ਬੋਰ ਦੇ ਵਿੱਚ ਮਾਰਨੇ ਕੈਮਰਾ ਤੇ ਗੱਡੀ ਆਪਣੀ ਖੜੀ ਆ ਤੇ ਕੈਮਰਾ ਗੁੰਡਾ ਫਿੱਟ ਕਰ ਲਿਆ ਆਪਣੀ ਸਾਰਾ ਕੁਝ ਤਿਤਾਰ ਲਾ ਲਈ ਤੇ ਤੁਹਾਨੂੰ ਬੋਰ ਦਿਖਾਉਣ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਬੋਰ ਦੇ ਵਿੱਚ ਪ੍ਰੋਬਲਮ ਕੀ ਆ ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇਗੇ ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਜੀ ਇਹ ਰੇਤਾ ਮਾਰਦਾਗਾ ਤੇ ਆ ਰਹੇ ਜੀ ਆਪਣਾ ਬੋਰ ਤੇ ਬੋਰ ਰੇਤਾ ਮਾਰਦਾ ਤੇ ਆਪਾਂ ਜਿਵੇਂ ਕਹਾ ਖੇਲ ਦੇ ਵਿੱਚ ਪੈਦੂ ਚੈੱਕ ਕਰ ਸਕਦੇ ਹੋਗੇ ਤੇ ਮਸ਼ੀਨ ਲੱਗੀ ਹੋਈ ਆ ਬਾਈ ਦੀ ਤੇ ਪਾ ਕੇ ਕੈਮਰਾ ਕਰਦੇ ਚੱਕ ਦੇਖਦੇ ਕੀ ਪ੍ਰੋਬਲਮ ਆਪਣੇ ਬੋਰ ਦੇ ਵਿੱਚ ਹੀ ਚੱਲ ਬਾਈ ਕਿੰਨੇ ਗਾਂਦੀ ਰੋਟਾ 140 ਬਣ ਕਰਨੀ ਜੀ ਬੰਦਾ ਸੀ ਉਹ ਇਹ ਬੋਲ ਚ ਗਲੀ ਤੀ ਨਾ ਤੇੜਾ ਹੀ ਹੋ ਰਿਹਾ ਜਿੱਤਾ ਮਰਦੀਆਂ ਕਿੰਨੇ ਟਾਈਮ ਬਾਅਦ ਚੱਕਦੀ ਰਤਾ ਬਈ ਹੈ ਕਰੇਤਾ ਤਾਂ ਬਈ ਮੋਟਰ ਮੁੜ ਕੇ ਪਾਈ ਨਹੀਂ ਨਾ ਚੱਕਦੀ ਵੀ ਮਤਲਬ ਚਲਾਉਂਦੀ ਨਹੀਂ ਮੋਟਰਾਂ ਹਾਂ ਇਹਦੇ ਇੱਕ ਲੱਖਤੀ ਹੋਇਆ ਇਹਦੇ ਇੱਕ ਲੱਖਤੀ ਹੋਇਆ ਕਿੰਨਾ ਹੋ ਗਿਆ ਸੁਬੀ ਜੀ ਤੇ ਪਾਣੀ ਦੇ ਵਿੱਚ ਚੱਲ ਜਾਣ ਦੇ ਸੋਨਾ ਟ੍ਰੈਨ ਨੂੰ 17 40 ਤੋਂ ਬਾਅਦ ਹੌਲੀ ਚੱਲੀ ਹੌਲੀ ਚੱਲੀ ਹੋਣਾ ਕੰਨ ਆ ਗਏ ਓਰੇ ਚੱਲ ਹੌਲੀ ਜਲੀ ਹੌਲੀ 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 ਕਿੰਨਾ ਹੋ ਗਾਇਰੇ 153 ਹੈਗਾ ਇਹ ਇੱਧਰ ਲਈ ਵਸੇ ਕਿ ਤੁਮ ਟੁੱਟਾ ਬਹੁਤ ਦੇ ਬਹੁਤ ਵਿਸ਼ੇ ਆਂਦੀ ਚੱਲ ਜਾਣ ਦੇ ਇਹ ਦੇਖੋ ਕਿੰਨੇ ਦੇ ਕਹਿੰਦੀ ਉਹ 240 15 ਰੁਪਏ ਆਤੀਗਾ ਹੋ ਜਾਂਦਾ ਆਹ ਦੇਖਾ ਵੀ ਪਾਟੇ ਪਰ ਦਰਵਾਜ਼ਾ ਵੀ ਪਾਟੇ ਪਰ ਆਪਾਂ ਹੂੰ ਇਹ ਕਿੰਨਾ ਹੋ ਗਿਆ ਵੀਰੇ 158 ਤੇ ਬਈ ਤਨਾ ਹੋ ਗਿਆ 5 ਫੋਟ ਹੋ ਗਈ 5 ਫੋਟ ਆਈ ਇਹ ਕੱਲ ਜਾਣ ਦੇ ਤੋਰੀ ਚਾਲਾਂ ਕਿਥੇ ਜਾਂਦੇ ਸੇ? ਤਾਂ ਕਿਥੇ ਉੱਪਰ ਕਰੀ ਮੜਾ ਜਾ ਥੱਲੇ ਗਾਰਾਂ ਥੱਲੇ ਗੈ ਨਹੀਂ ਥੋੜਾ ਜਾ ਹੌਲੀ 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 ਉੱਪਰ ਕਰੀ ਮੜਾ ਜਾ ਹੋਰ ਘਰ ਉਪਰ ਜਾਣ ਦੇ ਕਿੰਨਾ ਹੋ ਗਿਆ ਓਰੇ ਇੱਥੇ ਮੋਟਰ ਹੈ ਚੱਲ ਜਾਣ ਦੇ ਖਾਲੀ ਹੈ ਜਗੇ ਦੀ ਤਾਂ ਮੋਟਰ ਮੋਟਰ ਪਾਈ ਹੋਣੀ ਜਗੇ ਤੇ ਬੁੱਕੀ ਬੁੱਕੀ ਲਾਈ ਹੋਣੀ ਬੁੱਕੀ ਲਈ ਸੀ ਓ ਨੋ ਬੁੱਕ ਹੋ ਕੇ ਨਹੀਂ ਗਈ ਮੇਰਾ ਮਸ਼ੀਨ ਤਾਂ ਜੱਲਦੀ ਆ ਤੂੰ ਮੋਟਰ ਮੋਟਰ ਨਾਲ ਲੰਘੀ ਹੋਏ ਨਾ ਜੀ ਮੋਟਰ ਵੀ ਨਹੀਂ ਮੇਰੀ ਸਜਣ ਵਾਲਾ ਨਾ ਹੈ ਇੱਕ ਸਾਈਡ ਜਿਹੜਾ ਹੂਗਾ ਸਾਰਾ ਗੋਲ ਲਿਖਾਉਣਾ ਨਾ ਮੋਟਰ ਬੈਠਾ ਟੱਡਾ ਸਾਰਾ ਰੂਟ ਟੱਡਾ ਮਾੜਾ ਮਟਾ ਆ ਵੀ ਟੱਡਾ ਤੇ ਸਖਟ ਆ ਮੜਾ ਮੜਾ ਚੁੱਕਿਆ ਹੈ ਨਹੀਂ ਤਾਂ ਬਚਾਲ ਜਾਂਦਾ ਨਾ ਕੈਮਰਾ ਤਾਂ ਟ੍ਰਾਈ ਹੋਣ ਜਾਈਦਾ ਕਈ ਵਾਰ ਬਚਾਲੇ ਹੋ ਜਾਂਦਾ ਸਿੱਧਾ ਹੁੰਦਾ ਜਿੱਥੇ ਸਾਹ ਟੇਡਾਂ ਦਾ ਉਹ ਦੂਜੇ ਪਾਸੇ ਘੁੰਮ ਜਾਂਦਾ ਹੁਣ ਚਾਰੇ ਪਾਸੇ ਹੁਣ ਬਚਾਲਾ ਆ ਵੀ ਟੇਡਾਂ ਸਾਹਟਾਂ ਕਿਉਂਕਿ ਪਾਸੇ ਸਾਈਡ ਦਿਖੀ ਨਹੀਂ ਕਿ ਸਾਹਟ ਦੀ ਇੱਕ ਪਾਸੇ ਜਾਗਦੀ ਦੀ ਸਾਹਟ ਦੀ ਜੇ ਤਾਂ ਇਹ ਦੂਜੇ ਬਸ ਗਰ ਬਣ ਜਾਂਦਾ ਆਪਾਂ ਮੱਲ ਵੀ ਜਿੱਥੇ ਆਪਾਂ ਨੂੰ ਸਾਨੂੰ ਸ਼ੱਕ ਹੋਇਆ ਉੱਥੇ ਮੜਾ ਕੈਮਰਾ ਕਮਾ ਕੇ ਪਤਾ ਲੱਗ ਜੀ ਦੇਖ ਲਓ ਕੋਈ ਨਾ ਕੋਈ ਨਹੀਂ ਦੱਸ ਦਾਂਗੇ ਜੋ ਹੋਇਆ ਪਾਪੀ ਚਿੱਟਾ ਹੁੰਦਾ ਉੱਥੇ ਚਾਰੇ ਪਾਸੇ ਜਿੱਤ ਸੁੱਖ ਹੁੰਦਾ ਨਹੀਂ ਉਹ ਜਿਹੜਾ 153 ਤੂੰ ਵੀ ਕਹਿੰਦੇ ਸੀ ਤੁਸੀਂ ਦੁਬਾਰੇ ਉੱਥੇ ਜੋ ਬਾਹਰ ਨਾਨਕ 155 ਜੋ 10 ਫੁੱਟ ਉੱਪਰ ਖਾਵਾਂਗੇ ਪਾਪਾ ਪਾਪਾ ਨਾਲ ਰੋਟੇ ਡਾ ਆ ਇੱਕ ਪਾਸੇ ਉਹ ਦੀਨਾਂ ਦੂਜੇ ਪਾਸੇ ਉਹ ਸੰਕਟ ਵਾਦ ਦੀਨਾਂ 53 ਚੋਂ 10 ਕੱਢੀ 43 43 ਤੋਂ ਡੇਟ ਦਾ ਕਾਹੂ ਜੂ 40 ਦੇ ਬਲੌਗ ਦੇ ਪੈਪਾ ਹੈ 40 ਤੇ ਰੋਕ ਦੇ ਨਹੀਂ 53 ਤੋਂ ਫਿਰ ਥੱਲੇ ਕੱਟ ਨਹੀਂ ਰਹੀ 58 ਤੇ ਤੋਂ 60 ਹੀ ਰਹੂਗਾ ਥੱਲੇ ਤਾਂ 2 ਫੁੱਟ ਜੀ ਜੇ 45 ਤੇ ਵੀ ਰੋਕਿਆ ਤਾਂ ਵੀ ਮੰਨ ਲਓ ਵੀ 65 ਤੱਕ ਬਗ ਜੂਗਾ ਉਹ ਹਮ ਹੈ 45 45 ਤੋਂ 53 ਦਾ ਸਾਨੂੰ 5 ਕੁ ਦਾ ਫਲਟ ਆ ਗਿਆ ਹਾਂ ਹਮ ਜੇ ਆਪਾਂ ਨੂੰ 40 ਤੇ ਰੋਕਤਾ ਉਹ 60 ਤੇ ਜਾ ਕੇ ਖੜ ਜੂ 58 ਤੱਕ ਤਾਂ ਪਾਟ ਹੀ ਹੋਊਗਾ ਉੱਥੇ ਲੱਗਦਾ ਪੈਪ ਸਹੀ ਹੈ ਜਮਾ ਥੱਲੇ ਤਾਂ 45 ਦੇ ਰੋਕ ਤੇ ਤਾਂ ਵੀ ਕੋਈ ਹੋਣੀ ਨਹੀਂ ਕੈਵਿਟੀ ਹੈ ਕੈਵਿਟੀ ਚਲੋ ਤਾਂ ਸਹੀ ਧੀ ਸਾਰਾ ਹੈ ਜੀ ਚਲੋ ਸਹੀ ਧੀ ਥੱਲੋ ਤਾਂ ਸਾਰਾ ਉਹ ਨਹੀਂ ਤਾਂ ਸਹੀ ਦੱਸਿਆ ਬਾਕੀ ਭਈ ਉਹਨੂੰ ਸੋਡਾ ਕੈਮਰਾ ਦੱਸੂਗਾ ਨਾ ਲੱਗਿਆ ਪਤਾ ਲੱਗੂਗਾ ਕਿ ਕਈ ਵਾਰ ਰੇਤਾ ਰੁੱਤਾ ਤਾਂ ਨਹੀਂ ਡਿੱਗਿਆ ਸੱਲ ਚ ਕਿੰਨਾ ਡੂਗਾ 350 16 350 ਜੀ ਤਾਂ ਸੋਦਾ ਸਮਝ ਲੇ ਦਿਖਣਾ ਇਹੀ ਦੱਸਣੇ ਹੋਣਾ ਸਾਰ ਕਿੰਨੇ ਜੱਟ ਸੀ ਹੈ 3370 ਹੌਲੀ ਕਿੰਨਾ ਹੋ ਗਿਆ 310 310 200 ਚੱਲ ਭਾਈ ਹੂੰ ਹਾਗੇ اٹ ਗਏ ਆ ਕਾ ਟਿਕ ਗਏ ਸੀੜੇ ਨੇ ਚ ਸੀੜੇ ਬ੍ਰੀਵੀਰ ਇੱਟਾ ਮਾਰਦਾ ਹੁਣ ਨੋ ਕੋਰੇ ਤਾ ਮੈਂ ਬਰੇ ਕੋਲ ਸੀੜਾ ਹੋਰੇ ਨਾ ਕਿ ਗਿਆ ਉਹ ਤਾਂ ਹੋਊਗਾ ਮੈਂ ਤਾਂ ਨਹੀਂ ਕਹਿੰਦਾ ਚੱਲਣ ਵਾਲੇ ਮਾਰਦਾ ਨਾ ਮੜਾ ਜਾ ਚੱਲਣ ਚੱਲ ਚੱਲ ਹੌਲੀ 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 ਬੱਸ ਅੱਗੇ ਟਿਕਾ ਪੈ ਸੀਣਾ ਪਿਆ ਉੱਪਰ ਕਰੀ ਮੜਾ ਜਾ ਥੱਲੇ ਗਾਰਾਂ ਬੱਸੋ 428 ਵੀ ਕਲਕੋਸ ਪਿਆ ਹੋਵੇ ਧਰਤੀ ਦਾ ਕਿੰਨਾ ਹੋ ਗਿਆ 322 322 ਹੀ ਟੁੱਟ ਲਾ ਛਪੜੀ ਆ ਗਈ ਪਾਣੀ ਤਾਂ ਫੁੱਲਦੀ ਇਹਦਾ ਪਾਣੀ ਫੁੱਲਦਾ ਕਹਸ 10 ਮਾਲਾ 322 ਬਾਹਰ ਆ ਆ ਬਈ ਕੀ ਪਹਾ ਕਾ ਭੱਜੇ ਫਿਰਦੇ ਕੇ ਕੰਨੇ ਜੀ ਮਿੱਟੀ ਦੇ ਹਲਕੇ ਹਲਕੇ ਬਰੀਕ ਬਰੀਕ ਕੰਨ ਉਹ ਭੱਜੇ ਫਿਰਦੇ ਨੇ ਕੇ ਵਿੱਚ ਇਹ ਮੈਂ ਤਾਂ ਅਰਾ ਦਾ ਕੋਦ ਬੁੱਕੀਆਂ ਲਾ ਦਿੱਤੀ ਸੀ ਬਸ ਹਣੀ ਮੁੱਖ ਜਨਵਾ ਦੇ ਕੋ ਤੇ ਚਕਾ ਲਈ ਦਾ ਬਸ ਕੱਢ ਦੇ ਕੱਢ ਲਾ ਸੋ ਹਾਂਜੀ ਕੈਮਰਾ ਫਾਈਨਲੀ ਆਪਣਾ ਵੱਜ ਚੁੱਕਿਆਗਾ ਤੇ ਕੱਢਦੇ ਆ ਕੈਮਰਾ ਆਪਣਾ ਬਾਹਰੇ ਤੇ ਕਰਦੇ ਆ ਤਾਰ ਕੱਟੀ ਫਿਰ ਇਸ ਤੋਂ ਬਾਅਦ ਥੋੜੀ ਮਿਸਤਰੀ ਨਾਲ ਗੱਲ ਕਰਾਵਾਂਗੇ ਤੇ ਪੁੱਛਾਂ ਉਹਨਾਂ ਤੋਂ ਕੀ ਰਿਪੋਰਟ ਆ ਕੀ ਡਿਟੇਲ ਆਪਣੇ ਬੋਰ ਦੀ ਤੇ ਕੀ ਸੋਲੂਸ਼ਨ ਨਿਕਲੂ ਕੀ ਹੱਲ ਨਿਕਲੂ ਆਪਣੇ ਬੋਰ ਦਾ ਜੀ ਤੱਕ ਫਾਲਟੇ ਦੇ ਵਿੱਚ ਮੰਨ ਲਓ ਤਿੰਨ ਘੰਟਾ ਦਾ ਫਲਟਾ ਦੇ ਵਿੱਚ ਬੋਰਚਾ ਟੁੱਟਿਆ ਹੋਇਆ ਹੈਗਾ ਇਹਦੇ ਕਾਰਨ ਆਪਾਂ ਨੇ ਚੈੱਕ ਕਰਕੇ ਬਈ ਤਸੱਲੀ ਕਰਵਾਤੀ ਬਾਕੀ ਹੋਰ ਕੋਈ ਕੰਮ ਕਰਾਉਣਾ ਹੈ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਮੇਰਾ ਨਾਮ ਮੁਖਤਿਆਰ ਸਿੰਘ ਹੈ ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ 9781754490 ਧੰਨਵਾਦੀ ਓਕੇ